ਧੂਰੀ ਵਿਖੇ ਧੂਰੀ ਵਿਕਾਸ ਮੰਚ ਧੂਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਪੰਜਾਬ ਨੂੰ ਹਰਿਆ ਭਰਿਆ ਬਣਾਉਣ ਦੇ ਮੰਤਵ ਨਾਲ ਬੂਟਿਆਂ ਦੀ ਸਟਾਲ ਲਗਾਈ ਗਈ। ਇਸ ਮੌਕੇ ਡੀਐਸਪੀ ਧੂਰੀ ਰਣਵੀਰ ਸਿੰਘ ਨੇ ਵਿਸ਼ੇਸ਼ ਤੌਰ ਤੇ ਹਾਜ਼ਰੀ ਲਗਵਾਈ ਤੇ ਸੰਸਥਾ ਦੇ ਨੇਕ ਉਪਰਾਲੇ ਦੀ ਸ਼ਲਾਘਾ ਕੀਤੀ।
ਵਾਸੀਆਂ, ਸ਼ਹਿਰ ਨਿਵਾਸੀਆਂ ਨੂੰ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਦੇਣਾ ਚਾਹੁੰਦਾ। ਬਾਕੀ ਧੂਰੀ ਵਿਕਾਸ ਮੰਚ ਵੱਲੋਂ ਜੋ ਅੱਜ ਇਸ ਉਪਰਾਲੇ ਮਹਾਪਰਬ ਉੱਤੇ ਜਿਹੜੇ ਬੂਟੇ ਵੰਡ ਰਹੇ ਨੇ, ਪਹਿਲਾਂ ਫਰੈਂਡਸ ਵਾਲਿਆਂ ਨੇ ਵੀ ਦੀਵਾਲੀ ਤੇ ਵੰਡੇ ਸੀ ਬੂਟੇ ਦਾ। ਇਹ ਬੂਟੇ ਵੰਡਣ ਦਾ ਕੋਈ ਨਹੀਂ ਹੁੰਦਾ ਵੀ ਬੂਟੇ ਵੰਡਤੇ ਜਾਂ ਮਤਲਬ ਕਿ ਇਹਦਾ ਬਹੁਤ ਵੱਡਾ ਇੱਕ ਫਲ ਮਿਲਦਾ। ਜਿੱਥੇ ਆਪਾਂ ਨੂੰ ਆਕਸੀਜਨ ਮਿਲਦੀ ਹੈ, ਉੱਥੇ ਹਰੇਵਾਈ ਵੀ ਮਿਲਦੀ ਹੈ। ਕਈ ਥਾਵਾਂ ਤੇ ਬੂਟੇ ਤੋੜੇ ਜਾਂਦੇ ਨੇ, ਪੱਟੇ ਜਾਂਦੇ ਨੇ, ਕੱਟੇ ਜਾਂਦੇ ਨੇ। ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਦਾ ਵੀ ਇਹ ਕੰਮ ਨਾ ਕਰੋ, ਕਿਉਂਕਿ ਬੂਟੇ ਲਾਉਣ ਨਾਲ ਆਪਾਂ ਨੂੰ ਆਕਸੀਜਨ ਮਿਲਦੀ ਹੈ। ਪਿੱਛੇ ਦੇਖੋ, ਕਰੋਨਾ ਕਾਲ ਦੇ ਵਿੱਚ ਕਿੰਨੀਆਂ ਬਿਮਾਰੀਆਂ ਫੈਲੀਆਂ ਨੇ, ਉੱਥੇ ਆਕਸੀਜਨ ਦੀ ਘਾਟ ਦੇ ਨਾਲ ਕਿੰਨੀਆਂ ਆਪਾਂ ਤੋਂ ਆਪਣੇ ਯਾਰ ਮਿੱਤਰ ਆਪਾਂ ਨੂੰ ਸਦਾ ਲਈ ਛੱਡ ਕੇ ਚਲੇ ਗਏ। ਸੋ ਮੈਂ ਧੂਰੀ ਵਿਕਾਸ ਮੰਚ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਇਸ ਮਹਾਂਪਰਬ ਦੇ ਉੱਤੇ, ਗੁਰਪੁਰਬ ਦੇ ਜਿਹੜੇ ਮਹਾਨ ਦਿਹਾੜੇ ਉੱਤੇ ਅੱਜ ਬੂਟੇ ਵੰਡ ਕੇ ਸਾਡੇ ਧੂਰੀ ਵਾਸੀਆਂ ਨੂੰ ਨਿਹਾਲ ਕੀਤਾ।
ਪਹਿਲਾਂ ਤਾਂ ਮੈਂ ਸਾਡੀ ਸੰਸਥਾ ਵੱਲੋਂ ਸਾਰੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਇਹਦੀ ਵਧਾਈ ਦਿੰਦਾ ਕਿ ਅੱਜ ਗੁਰਪੁਰਬ ਦਾ ਬਹੁਤ ਪਵਿੱਤਰ ਦਿਹਾੜਾ, ਜਿਹਤੇ ਸਾਡੀ ਸੰਸਥਾ ਨੇ ਇੱਕ ਬਹੁਤ ਵੱਡਾ ਨੇਕ ਉਪਰਾਲਾ ਕਰਿਆ। ਹਰੇ ਪੌਦੇ, ਬੂਟੇ ਤੇ ਕੁਝ ਫਲਦਾਰ ਉਹ ਜੋ ਕਿ ਆਪਾਂ ਘਰਾਂ ਵਿੱਚ ਲਾਈਏ, ਆਪਣਾ ਵਾਤਾਵਰਨ ਸ਼ੁੱਧ ਹੋਵੇ ਤੇ ਬਾਬਾ ਨਾਨਕ ਦੀਆਂ ਜੋ ਸਿੱਖਿਆਵਾਂ ਨੇ, ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਅਸੀਂ ਤਾਂ ਸਾਰਿਆਂ ਨੂੰ ਇਹੀ ਉਹ ਕਰ ਰਹੇ ਹਾਂਗੇ, ਤੁਸੀਂ ਉਹਨਾਂ ਦੇ ਉਪਦੇਸ਼ਾਂ ਤੇ ਚੱਲੋ। ਜੋ ਨਸ਼ਿਆਂ ਦਾ ਦਰਿਆ ਵਗ ਰਿਹਾ, ਆਪਾਂ ਉਹਨਾਂ ਤੋਂ ਦੂਰ ਰਹੀਏ ਤੇ ਨੌਜਵਾਨਾਂ ਨੂੰ ਅਸੀਂ ਪ੍ਰੇਰਿਤ ਕਰ ਰਹੇ ਹਾਂ ਵੀ ਤੁਸੀਂ ਵੀ ਇਹ ਸੰਸਥਾ ਨਾਲ ਜੁੜੋ ਤੇ ਜੋ ਵੀ ਸਾਡੇ ਅੱਗੇ ਕੰਮ ਫਿਊਚਰ 'ਚ ਅਸੀਂ ਕਰਨ ਜਾ ਰਹੇ ਹਾਂ ਤੇ ਉਹਦੇ ਸਾਡਾ ਸਹਿਯੋਗ ਦਿਓ। ਇੰਨੀ ਕਹਿੰਦਾ ਹੋਇਆ ਧੰਨਵਾਦ।
ਬਹੁਤ ਅੱਛੀ ਗੱਲ ਹੈ ਜੀ, ਧੂਰੀ ਵਿਕਾਸ ਮੰਚ ਵੱਲੋਂ ਜੋ ਇਹ ਅੱਜ ਬਾਕੀ ਹੋਰ ਜਿਹੜੇ ਖਾਣ ਪੀਣ ਦੇ ਲੰਗਰ ਹੁੰਦੇ ਨੇ, ਅੱਜ ਕੱਲ੍ਹ ਮਿਲਾਵਟੀ, ਅੱਜ ਕੱਲ੍ਹ ਤੁਹਾਨੂੰ ਪਤਾ ਚੀਜ਼ਾਂ ਆਉਂਦੀਆਂ ਨੇ, ਉਹਦੇ ਨਾਲ ਇਹ ਜਿਹੜਾ ਪੇੜ ਪੌਦੇ ਇਹਨਾਂ ਦਾ ਲੰਗਰ ਲਾਇਆ, ਇਹ ਆਪਣੇ ਆਉਣ ਵਾਲੇ ਸਮੇਂ 'ਚ ਵਾਤਾਵਰਨ ਨੂੰ ਸ਼ੁੱਧ ਰੱਖਣ ਲਈ ਬਹੁਤ ਅੱਛਾ ਉਪਰਾਲਾ ਹੈ। ਇਹ ਸਭ ਨੂੰ ਹੋਰ ਵੀ ਜਿਹੜੇ ਕਲੱਬ ਇੱਦਾਂ ਦੇ ਹੈਗੇ ਨੇ, ਕੋਈ ਮੰਚ ਨੇ ਜਾਂ ਕੋਈ ਸੰਸਥਾਵਾਂ ਨੇ, ਤੇ ਇਸ ਤਰ੍ਹਾਂ ਦੇ ਜਿਹੜੇ ਇਹ ਆਪਣੇ ਫਿਊਚਰ 'ਚ ਜੋ ਸਮਾਜ ਦੀ ਮਤਲਬ ਆਪਣੀਆਂ ਅੱਛੀ ਸਿਹਤ ਲਈ ਕੰਮ ਕਰਨੇ ਚਾਹੀਦੇ ਨੇ, ਨਾ ਕਿ ਸਿਹਤ ਖਰਾਬ ਕਰਨ ਲਈ। ਤੇ ਬਹੁਤ ਅੱਛਾ ਉਪਰਾਲਾ ਹੈ, ਮੈਂ ਇਹਨਾਂ ਦਾ ਧੰਨਵਾਦ ਕਰਦਾ, ਇਹਨਾਂ ਨੇ ਸਾਨੂੰ ਇੱਥੇ ਆਉਣ ਲਈ ਮੌਕਾ ਦਿੱਤਾ ਹੈ।
ਸ਼ਹਿਰ ਵਾਸੀਆਂ ਨੂੰ ਕੀ ਸੰਦੇਸ਼ ਅੱਜ ਦੇ ਦਿਨ ਲਈ?
ਸ਼ਹਿਰ ਵਾਸੀਆਂ ਤੋਂ ਇਹੀ ਸੰਦੇਸ਼ ਹੈ ਜੀ, ਸ਼੍ਰੀ ਗੁਰੂ ਨਾਨਕ ਦੇਵ ਜੀ ਦੀਆਂ ਸਿੱਖਿਆਵਾਂ ਤੇ ਚੱਲਣਾ ਚਾਹੀਦਾ ਹੈ। ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਤੇ ਬਾਕੀ ਜਿਵੇਂ ਅੱਜ ਕੱਲ੍ਹ ਪੰਜਾਬ ਦੇ ਵਿੱਚ ਨਸ਼ਿਆਂ ਦਾ ਥੋੜ੍ਹਾ ਜਿਹਾ ਹੈ ਮਾਹੌਲ ਤੇ ਕਾਫੀ ਹੱਦ ਤੱਕ ਠੱਲ੍ਹ ਪਈ ਹੈ। ਸਰਕਾਰ ਵੱਲੋਂ ਪੂਰੇ ਉਪਰਾਲੇ ਕੀਤੇ ਜਾ ਰਹੇ ਹਨ। ਪੁਲਿਸ ਵੱਲੋਂ ਵੀ ਘੱਟ ਫੋਰਸ ਹੋਣ ਦੇ ਬਾਵਜੂਦ ਵੀ ਅਸੀਂ ਪੂਰੀ ਮਿਹਨਤ ਕਰ ਰਹੇ ਹਾਂ ਤੇ ਜਿਹੜੇ ਬੈਡ ਐਲੀਮੈਂਟਸ ਨੇ ਉਹਨਾਂ ਖਿਲਾਫ ਐਕਸ਼ਨ ਲੈ ਰਹੇ ਹਾਂ। ਤੇ ਪਬਲਿਕ ਨੂੰ ਇਹ ਵੀ ਇਹ ਜੋ ਨਸ਼ਾ ਵੇਚਦੇ ਨੇ, ਉਹਨਾਂ ਦਾ ਬਿਲਕੁਲ ਵੀ ਸਹਿਯੋਗ ਨਹੀਂ ਕਰਨਾ ਚਾਹੀਦਾ, ਉਹਨਾਂ ਦੇ ਖਿਲਾਫ ਸੂਚਨਾ ਦੇਣੀ ਚਾਹੀਦੀ ਹੈ ਪੁਲਿਸ ਨੂੰ। ਤੇ ਇਹ ਮਤਲਬ ਇੱਕ ਪੁੰਨ ਵਾਲਾ ਹੀ ਕੰਮ ਹੈ, ਜਿਹੜਾ ਕੋਈ ਕਿਸੇ ਨਸ਼ਾ 'ਚ ਚਿੱਟਾ ਵੇਚਣ ਨੂੰ ਫੜਾਉਂਦਾ ਹੈ, ਉਹ ਅੱਜ ਮੈਂ ਗੁਰਪੁਰਬ ਦੇ ਦਿਵਸ 'ਤੇ ਹੀ ਕਹਿਣਾ ਚਾਹੁੰਦਾ ਵੀ ਜਿਹੋ ਜਿਹਾ ਅਖੰਡ ਪਾਠ ਕਰਾਤਾ, ਜਿਹੋ ਜਿਹਾ ਨਸ਼ਾ ਤਸਕਰ ਨੂੰ ਫੜਾਤਾ, ਉਹ ਬਰਾਬਰ ਦਾ ਹੀ ਬੰਦਾ।